ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤੋਕੜ ਗੱਭਣ ਵਹਿੜਾਂ ਚੈੱਕ ਪਾਸ, ਰੇਟ 50,000 ਤੋਂ ਥੱਲੇ ਤੇ ਤਾਜੀ ਵਹਿੜ ਸੂਈ ਵੀ ਚੰਗੇ ਲੇਵੇ ਵਾਲੀ, ਰੇਟ ਲੱਖ ਰੁਪਏ ਤੋਂ ਥੱਲੇ। ਬਾਕੀ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ, ਐਡਰੈਸ?
ਨਾਮ ਅਵਤਾਰ ਸਿੰਘ, ਪਿੰਡ ਭੈਣੀ ਮਹਾਰਾਜ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਆਪਣਾ ਹਰੀਗੜ੍ਹ ਨੇੜੇ ਆ ਗਿਆ ਇੱਧਰ ਹਨਾ?
ਹਾਂ ਜੀ, ਬੜਬੜਾ ਟੋਲ ਪਲਾਜ਼ੇ ਤੋਂ 5-6 ਕਿਲੋਮੀਟਰ ਹੈ ਨਾ, ਬਾਬਾ ਅਤਰ ਸਿੰਘ ਦੀ ਜਗ੍ਹਾ ਮਸਤੂਆਣਾ ਸਾਹਿਬ ਤੋਂ 4।
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਬਾਈ ਜੀ?
98773 ਜੀ 76181।
987 ਅੱਛਾ।
73 ਜੀ। 76181।
76181।
ਹਾਂਜੀ।
ਵਪਾਰ ਕਰਦੇ ਆ?
ਹਾਂਜੀ।
ਠੀਕ ਆ, ਤਿੰਨੇ ਤਿੰਨੇ ਪਸ਼ੂ ਖਰੀਦੇ ਵੇ ਆ?
ਖਰੀਦੇ ਹੋਏ ਨੇ।
ਠੀਕ ਆ, ਪਹਿਲਾ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਆ ਜੀ, ਪਲੂਣ ਦਾ 27 28 ਕਿਲੋ ਦੁੱਧ ਦਿੱਤਾ।
ਬੱਚਾ ਕੀ ਦਿੱਤਾ?
ਬੱਚਾ ਜੀ।
ਕਦੋਂ ਕੁ ਸੂਈ ਆ?
ਅੱਜ ਸਵੇਰੇ 8 8:30 ਵਜੇ ਸੂਈ ਹੈ।
ਠੀਕ ਹੈ, ਜੇ ਰੋਕਿਆ?
11 ਵਜੇ ਜੇਰ ਪੈ ਗਈ ਤੀ, ਓਕੇ ਜੀ ਐਨ।
ਠੀਕ ਹੈ, ਜਾਲਾ ਲੌਂਕੀ ਜਾਂਦਾ ਹਨਾ?
ਹਾਂ, ਅਗਲੇ ਨੂੰ ਵੀਡੀਓ ਦਿਖਾ ਵੀ ਦੇਵਾਂਗੇ ਜਿਹੜਾ ਵੀਰ ਲਊ।
ਉਹ ਤੂੰ ਮੈਨੂੰ ਸਵੇਰੇ ਫੋਨ ਕਰਿਆ, ਮੈਥੋਂ ਆਇਆ ਨਹੀਂ ਗਿਆ, ਲੇਟ ਹੋ ਗਿਆ ਆਪਾਂ।
ਹਾਂਜੀ, ਆਹ ਬੌਲੇ ਦੀ ਬਾਲਟੀ ਭਰ ਕੇ ਕੱਢੀ ਵੀ ਆ, ਬੈਠਿਆ ਨਹੀਂ ਜਾਂਦਾ ਜੀ ਇਹ ਤੋਂ।
ਠੀਕ ਹੈ, ਠੀਕ ਆ, ਪਿਆ ਬਾਲਟੀ ਰੱਖੀ ਹਨਾ?
ਹਾਂਜੀ, ਬਾਲਟੀ ਭਰੀ ਪਈ ਹੈ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸਕੇ?
ਦੁੱਧ 27 28 ਕਿਲੋ ਪੋਲੇ ਹੱਥ ਨਾਲ ਦੇ ਦੂ ਜੀ ਗਰਮੀ
ਕਹਿੰਦਾ ਵਾ 25 ਤੋਂ ਲੈ ਕੇ 30 ਦੇ ਵਿੱਚ ਚੱਲੂਗੇ, ਚਾਹੇ 25 ਮੰਨ ਕੇ ਲੈ ਲੇ ਬੰਦਾ।
ਵਿੱਚ ਚੱਲੂ ਜੀ ਮੌਜ। ਹਾਂਜੀ ਹਾਂਜੀ।
ਧਾਰਾਂ ਧੁਰਾ ਕਿਵੇਂ ਆ?
ਦੋਏ ਪਾਸੇ ਬਹਿ ਕੇ ਚੋਲੇ, ਕੋਈ ਵਾਸਤੇ ਨਹੀਂ, ਜਾਂ ਉੱਧਰ ਬਹਿ ਜੇ ਚਾਹੇ ਇੱਧਰ ਬਹਿ ਜੇ, ਕੁਛ ਨਹੀਂ ਕਹਿੰਦੀ ਜੀ।
ਠੀਕ ਆ, ਵੀ ਜਿਵੇਂ ਮਰਜ਼ੀ ਬਹਿ ਜਾਓ ਹਨਾ,
ਲੈ ਕੁਛ ਨਹੀਂ, ਕੋਈ ਵਾਸਤੇ ਨਹੀਂ।
ਕੋਈ ਬੱਚਾ ਨਹੀਂ ਲਾਇਆ ਪਾ, ਉਦਾਂ ਹੀ ਬਹਿ ਗਏ ਥੱਲੇ।
ਹਾਂਜੀ, ਕੋਈ ਵਾਸਤਾ ਨਹੀਂ, ਜਿਵੇਂ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਗਰਨੇ ਵਰਗਾ ਚੋਣਾ ਜਮਾ ਮੋਟਾ ਮੋਟਾ ਹਨਾ।
ਮੋਟਾ ਮੋਟਾ ਜੀ, ਦੋਵੇਂ ਪਾਸੇ ਬਹਿ ਕੇ ਚੋਲੋ ਜੀ, ਕੋਈ ਵਾਸਤਾ ਹੀ ਨਹੀਂ ਹੈਗਾ।
ਠੀਕ ਆ, ਮਗਰ ਥਾਂ ਮਾਰ ਧਾਰਾਂ ਦੀ। ਸੋ ਧਾਰਾਂ ਦੇਖੋ, ਆਪਣੇ ਨੂੰ ਨਹੀਂ ਪਾਏ, ਉਦਾਂ ਹੀ ਬਹਿ ਗਏ। ਪਰ ਧਾਰਾਂ ਧੁਰਾਂ ਵਾਲੇ ਪਾਸੇ ਜਮਾ ਬੇਫਿਕਰ ਹੋ ਜਾ ਬੰਦਾ, ਓਕੇ ਆ।
ਜਮਾ ਓਕੇ, ਚਾਹੇ ਇੱਧਰ ਦੀ ਬਹਿ ਜਾਓ, ਕੋਈ ਵਾਸਤਾ ਨਹੀਂ ਕਹਿੰਦੀ, ਚਾਹੇ ਲੱਤਾਂ ਫੜੀ ਚੱਲੇ ਜੀ, ਕੋਈ ਵਾਸਤਾ ਨਹੀਂ।
ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਇਹ ਵੀਰੇ ਕੋਈ ਲੱਖ ਨਹੀਂ, ਕੋਈ 90 ਨਹੀਂ, 85 ਦੀ ਦੇਵਾਂਗੇ ਬਸ, ਛੋੜ ਸੱਪਾ ਹੋ ਜੂ।
ਤੋਰ ਦੀ ਬਾਹਰ ਨੂੰ।
ਹੋਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਕੱਦ ਕਾਠ ਬਹੁਤ ਆ ਤੇ ਚੰਗੀ ਜਿੰਦ ਜਾਨ ਦੇ ਬੱਚੇ, ਬੱਚੀ ਆ ਗਈ ਜਮਾ। ਸੋ ਦੇਖੋ ਯਾਰ ਕਿਆ ਬਾਤ ਆ, ਨਜ਼ਾਰੇਦਾਰ। ਤੇ ਦੁੱਧ ਦੀ ਐਵਰੇਜ ਗੱਲ ਕਰੀਏ ਆਪਾਂ, 25 ਕਿਲੋ ਦੁੱਧ ਇਹਨੇ ਖਰਾ ਪਾਉਣਾ ਜਮਾ। ਚੰਗੀ ਸੇਵਾ ਹੋਈ ਤਾਂ ਬਾਹਰ ਵੀ ਪਾ ਦੂ, ਪਰ 25 ਕਿਲੋ ਦੁੱਧ, ਮਗਰ ਬੱਚਾ, ਸੂਈ ਸਵਾਈ, ਲੇਵਾ ਚੰਗਾ ਭਾਰੀ, ਹਵਾਨੇ ਦੀ ਝੋਲੀ ਵਾਲੀ ਵਹਿੜ ਆ ਤੇ ਰੇਟ 85,000 ਰੁਪਏ ਸਿਰਫ ਲੈਣ ਦੇਣ ਵਾਲਾ। ਇਹਦੇ ਵਿੱਚੋਂ ਵੀ ਮਾਣਤਾਣ ਕਰ ਦੂ, ਕੋਈ ਇਹ ਨਹੀਂ ਗੱਲ ਵੀ ਭਾਰਾ ਹਵਾਨਾ, ਇੱਕ 10 ਮੰਗ ਲਓ ਜੀ, 1.5 ਮੰਗ ਲਓ, ਰਾਏ ਕਰਾਂਗੇ, ਕਿਉਂਕਿ ਵਪਾਰੀ ਦਾ ਕੰਮ ਹੁੰਦਾ। ਐਨ ਕਸਾਈ ਕਰਕੇ ਲਿਆਂਦੀ ਹੁੰਦੀ ਆ ਜਮਾ, ਐਨ ਡਾਲਾ ਲੱਗਿਆ ਪਿਆ ਜਮਾ, ਕੇ ਖੋਲ ਲਓ ਜਿਹਦਾ ਜੀ ਕਰਦਾ। 85,000। ਦੋ ਨੰਬਰ ਜਿਹੜੀ ਵਹਿੜ ਦੀ ਗੱਲ ਕਰਦੇ ਵੀਰ,
ਇਹ ਵੀਰੇ 4 ਮਹੀਨਿਆਂ ਦੀ ਚੈੱਕ ਪਾਸ ਹੈ ਜੀ, ਦੁੱਧ 12 ਕਿਲੋ ਆ।
10 ਮੰਨ ਕੇ ਲੈ ਜੇ ਬੰਦਾ,
10 ਮੰਨ ਕੇ ਖੁੱਲਾ ਡੁੱਲਾ ਮੱਝ ਵਰਗਾ ਦੁੱਧ ਆ ਜੀ ਜਮਾ, ਚੈੱਕ ਪਾਸ ਹੈ।
4 ਮਹੀਨੇ ਦੀ ਗੱਭਣ ਚੈੱਕ ਆ, ਆਪਣੀ ਕਰਾਈ ਮੂਹਰਲਾ ਕਰਾ ਕੇ ਲੈ ਜੇ ਆਪਦੀ।
ਹਾਂ, ਆਪਣੇ ਕਰਾ ਕੇ ਲੈ ਜਾਓ, ਕੋਈ ਚੱਕਰ ਨਹੀਂ, ਆਪਣੀ ਕਰਾਈ ਹੋਈ।
ਰੇਟ ਇਹਦਾ?
ਰੇਟ ਇਹ 48,000 ਚ ਛੋੜ ਸੱਪਾ ਕਰਦੇ ਹਾਂ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਦੂਜਾ ਸੂਆ ਵੀਰ ਸੂਣੀ ਆ ਹਨਾ ਇਹ?
ਹਾਂਜੀ ਹਾਂਜੀ।
ਠੀਕ ਹੈ, ਦੂਜਾ ਸੂਆ ਸੂਣੀ ਆ।
ਤੇ ਕੱਦ ਕਾਠ ਵਗੈਰਾ ਤੇ ਝੋਲੀ ਵਗੈਰਾ ਦੇਖ ਸਕਦੇ ਹੋ ਬੈਠ ਦੀ, ਚੰਗੀ ਸਾਫ ਸੁਥਰੀ ਸੋਹਣੀ ਸੁਨੱਖੀ ਆ। ਤੇ 48 ਚ ਮਾਨਤਾਨ ਵੀਰ ਕਰ ਦਾਂਗੇ।
ਹਾਂ ਜੀ, ਸੋਲ ਸੱਪਾ ਕਰ ਦਿਆਂਗੇ ਜੀ।
ਦੁੱਧ 10 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ ਜੀ, ਦੁੱਧ 12 10 ਤਾਂ ਖੁੱਲਾ ਡੋਲਾ ਜੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਜਿਵੇਂ ਮਰਜ਼ੀ ਕੋਈ ਚੁਆ ਨਹੀਂ ਜੀ।
ਤੇ ਵੀਰੇ ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਫਿਰ ਚੱਲ। ਠੀਕ ਹੈ, ਆ ਜਾਓ ਅੱਗੇ 3 ਨੰਬਰ ਤੇ। ਆਪਣੀ ਯਾਰ ਸ਼ਹਿਰ ਦਾ ਕ੍ਰਾਸ ਜਾ ਆ ਗਿਆ ਹਨਾ।
ਹਾਂਜੀ।
ਇਹ ਕਿਹੜਾ ਸੂਆ ਵੀਰ ਸੂਈ ਹੋਈ ਆ?
ਇਹ ਪਲੂਣ ਸੂਈ ਹੋਈ ਹੈ ਜੀ, ਮੂੰਹੋਂ ਛੇ ਦੰਦ ਹੈ ਜੀ।
ਦੂਜੇ ਲਈ ਗੱਭਣ?
ਦੂਜੇ ਖਾਤਰ 3 ਮਹੀਨੇ ਦੀ ਚੈੱਕ ਪਾਸ ਹੈ ਜੀ, ਦੁੱਧ 9 ਕਿਲੋ ਮੱਝ ਵਰਗਾ ਦੁੱਧ ਹੈ ਜੀ।
ਕੈ ਮਹੀਨੇ ਦੀ ਗੱਭਣ? ਰੇਟ ਇਹਦਾ?
ਰੇਟ ਇਹਦਾ 46 ਚੋਂ ਮਾਨਤਾਨ ਕਰ ਦਾਂਗੇ।
ਜੇ ਕੋਈ ਇਕੱਠੀਆਂ ਲੈਂਦਾ ਹੋਇਆ?
ਉਹ ਇਹੋ ਜਿਹਾ ਕਰ ਦਾਂਗੇ ਕੋਈ
45 45 ਦਾ ਭਾਂ 90 ਜੋੜਾ ਦੇ ਦਾਂਗੇ।
ਦੇ ਦਿਆਂਗੇ ਜੀ ਕੋਈ ਚੱਕਰ।
ਧੋਰੀ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਬੈਠਦਾ, ਦੁੱਧ 9 ਕਿਲੋ ਆ। ਇਹ ਆ ਗਈ ਬਾਈ ਜੀ 4 ਮਹੀਨਿਆਂ ਦੀ, ਉਹ ਚਾਰਾਂ ਦੀ ਆ।
ਇਹ 3 ਮਹੀਨਿਆਂ ਦੀ ਚੈੱਕ ਪਾਸ, ਉਹ ਚਾਰਾਂ ਦੀ ਹੈ।
ਠੀਕ ਆ, ਬਹੁਤ ਵੀ ਡਿਮਾਂਡ ਕਰੇ ਕਿ ਤੋਕੜ ਗੱਭਣ, ਤੋਕੜ ਗੱਭਣ ਵਾਲੇ 2-3 ਦਿਨ ਹੋ ਗਏ ਆਪਣੇ ਚੈਨਲ ਤੇ ਗਾਹੀ ਪਈ ਜਾਂਦਾ।
ਬੂਥੀ ਬਾਥੀ ਦੇਖੋ ਜੀ, ਬਹੁਤ ਸੋਹਣੀ ਹੈਗੀ।
ਠੀਕ ਹੈ, ਜਿੰਨੀਆਂ ਮਰਜ਼ੀ ਚੱਕੋ ਜਾਵਾਂ।
ਹਾਂ
ਤੇ ਆਹ ਦੇਖੋ, ਜੋੜਾ ਲਾਉਂਗੇ 90,000 ਰੁਪਏ ਦਾ, ਪਰ ਤਿਆਰ ਕਰ ਲਓਗੇ ਮੂਹਰੇ ਨਾਲ ਤਾਂ ਦੁੱਧ ਦੇਈ ਜਾਂਦੀਆਂ ਇਹ। FD ਆ ਬੈਂਕ ਦੇ ਵਿੱਚ, 75 75 ਦਾ ਭਾਈ ਮੰਨ ਲਓ, ਡੇਢ ਤੋਂ ਬਾਹਰ ਲੰਘਣਗੀਆਂ ਇਹ ਬਹਿੜਾ ਉਦੋਂ ਨੂੰ। ਤੇ ਬਾਕੀ ਵੀਰੇ ਸੂੰਦਿਆਂ ਵਾਲੀ ਚੰਗੀ ਰੁੱਤ ਚ ਆ ਹਨਾ।
ਹਾਂ ਜੀ, ਠੰਡੀ ਸੀਲ ਹੈ ਜਮੀ, ਚਾਹੇ ਆਹ ਰੱਸਾ ਛੱਟ ਕੇ ਚੋਲੋ ਜੀ ਕੋਈ ਬਾਤ।
ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
98773 ਜੀ 76181 ਜੀ।
ਸੋ ਤਿੰਨ ਨਗ ਵਿਕਾਊ ਆ, ਕੋਈ ਵੀ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ।